ਇਹ ਦੇ ਬੇਟੇ ਦਾ ਕਤਲ ਕਰਵਾਇਆ 1952 ਜਾਂ 22 ਨੂੰ 23 ਨੂੰ ਉਹਦੀ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਮੂੰਮਰਾ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਮੈਂ ਦਿੱਦਿਆ ਜਾਂ ਕਿਦਾਂ ਸਮਝ ਲਓ। ਮਤਲਬ ਮੈਂ ਵਕੀਲ ਨੂੰ 50 ਹਜ਼ਾਰ ਦਿੱਤਾ। ਮੈਨੂੰ ਕਹਿੰਦਾ ਵੀ 20 ਹਜ਼ਾਰ ਤੁਹਾਡਾ ਬੰਦਾ ਹੋਦ ਦੋ। ਮੈਂ ਕਿਹਾ ਸਰ ਤੁਹਾਨੂੰ ਕਿਹਾ 50 ਹਜ਼ਾਰ ਦਿੱਤਾ ਵਾ। ਵੀ ਤੰ ਦੇ ਦਾਂਗਾ ਪਰ ਕੋਈ ਕੰਮ ਤੇ ਕਰੋ। ਮੈਨੂੰ ਕਹਿੰਦਾ ਮੈਂ ਤਾਂ ਆਵਾ ਜੇ 20 ਹਜ਼ਾਰ ਹੋਦ ਦੋ ਕਿ ਮੈਂ ਮੈਨੂੰ ਪਤਾ ਲੱਗਾ ਕਿ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਲ ਤੇ ਚੜੇਗੇ ਪਿਛੇ ਉਹਨਾਂ ਨਾਲ ਕਾਫੀ ਸਾਰੀਆਂ ਪਰੇਸ਼ਾਨੀਆਂ ਆਈਆਂ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਆਪਾਂ ਚ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ ਜਿਹੜਾ ਇਹਨਾਂ ਨਾਲ ਮੁਠੀਕੀ ਹੋਈ ਆ ਉਹ ਸੁਬਾਹ ਜਿਹਨਾਂ ਨੂੰ ਉਹ ਵਿਸ਼ਵਾਦ ਹੋਇਆ ਵੀ ਤੁਸਲੇ ਆਓਗੇ ਤੁਹਾਡਾ ਮਕਰਾਂ ਰਹੀ ਉਹ ਚਦਗਾ ਤੱਕ ਚਾਗੇ ਹੱਲ ਕਰਾ ਦੇਣਗੇ ਇਹ ਤਾਂ ਕੋਈ ਘਰੇਲੂ ਮਸਲੇ ਸੀ ਜਿਹੜੇ ਪੁਰਾਣੇ ਇਹਨਾਂ ਦੇ ਵਿੱਚ ਮਨੋ ਕੀ ਕੇਸ ਕੋ ਚੱਲਦਾ ਵਾ ਉਹਦੇ ਸਬੰਧ ਜੋ ਇਹ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ ਉਹਦੇ ਉਹਦਾ ਕਰਕੇ ਇੱਥੋਂ ਆਪਸ ਹੀ ਜਿਹੜੇ ਸੀ ਕੱਕੇ ਦੀ ਠੰਡ ਚ ਪਾਣੀ ਵਾਲੀ ਟੈਂਕੀ ਤੇ ਚੜ ਕੇ ਨੌਜਵਾਨ ਚੁੱਕਣ ਲੱਗਿਆ ਸੀ ਖੌਫਨਾਕ ਕਦਮ ਆਖਿਰਕਾਰ ਜਦੋਂ ਜਿਹੜ ਤਾਵਰ ਤੇ ਚੜਿਆ ਵਿਅਕਤੀ ਤਕਰੀਬਨ 7 ਘੰਟਿਆਂ ਤੋਂ ਬਾਅਦ ਥੱਲੇ ਉਤਾਰ ਲਿਆ ਗਿਆ ਇंसाफ ਨਾ ਮਿਲਨ ਕਾਰਨ ਧਾਰੀਵਾਲ ਕ੍ਰਿਸ਼ਨ ਗਲੀ ਦਾ ਇੱਕ ਵਿਅਕਤੀ ਅਸ਼ਵਨੀ ਜੋ ਸਵੇਰੇ ਤਕਰੀਬਨ 7 ਵਜੇ ਦੇ ਕਰੀਬ ਧਾਰੀਵਾਲ ਰੇਲਵੇ ਸਟੇਸ਼ਨ ਦੇ ਕੋਲ ਟਾਵਰ ਉੱਪਰ ਚੜ ਗਿਆ ਸੀ ਅਤੇ ਇਨਸਾਫ ਦੀ ਮੰਗ ਕਰ ਰਿਹਾ ਸੀ ਜਿਸ ਨੇ ਪ੍ਰਸ਼ਾਸਨ ਉੱਤੇ ਵੀ ਸਵਾਲ ਚੁੱਕੇ ਸਨ ਕਿ ਮੈਨੂੰ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਨਹੀਂ ਮਿਲਿਆ ਅਤੇ ਮੌਕੇ ਦੇ ਉੱਪਰ ਰੇਲਵੇ ਪੁਲਿਸ ਥਾਣਾ ਧਾਰੀਵਾਲ ਐਸ ਐਚਓ ਇਨਸਪੈਕਟਰ ਮੈਡਮ ਬਲਜੀਤ ਕੌਰ ਅਤੇ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਹੋਰ ਸ਼ਹਿਰ ਵਾਸੀ ਮੌਕੇ ਤੇ ਪਹੁੰਚੇ ਸਨ ਅਤੇ ਉਸ ਨੂੰ ਕਈ ਵਾਰ ਬੇਨਤੀ ਕਰਨ ਤੇ ਵੀ ਉਹ ਥੱਲੇ ਨਹੀਂ ਉਤਰਿਆ ਫਿਰ ਅਸ਼ਵਨ ਕੁਮਾਰ ਦੇ ਨਜ਼ਦੀਕੀ ਦੋਸਤ ਸਮਾਜ ਸੇਵਕ ਸੁਨੰਦਨ ਸ਼ਰਮਾ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਅਸ਼ਵਸ਼ਣ ਨੂੰ ਬੇਨਤੀ ਕੀਤੀ ਜੋ ਵੀ ਮਸਲਾ ਹੈ ਅਸੀਂ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ ਜਿਸ ਦੇ ਕਹਿੰਦੇ ਉਹ ਤਕਰੀਬਨ 7 ਘੰਟੇ ਬਾਅਦ ਟਾਵਰ ਤੋਂ ਥੱਲੇ ਉਤਰ ਆਇਆ ਅਤੇ ਉਸ ਨੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ ਉਹਨਾਂ ਨੇ ਭਰੋਸਾ ਵੀ ਦਿਵਾਇਆ ਕਿ ਅਸੀਂ ਤੇਰੀ ਪੂਰੀ ਤਰ੍ਹਾਂ ਮਦਦ ਕਰਾਂਗੇ ਨੌਕਸ ਨਸੀਬ ਚੰਦ ਵਿਸ਼ਤਾ ਅਗਲੀ ਨੰਬਰ 1 ਧਾਰੀਵਾਲ ਇਹਦੇ ਬੇਟੇ ਦਾ ਕਤਲ ਕਰਵਾਇਆ 1952 ਜਾਂ 24 ਨੂੰ 23 ਨੂੰ ਸੋਰੀ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਮੂਮਦਾ ਚੰਡੀਗੜ੍ਹ ਮੈਂ ਕੇਸ ਕੀਤਾ ਵਾ ਉੱਥੇ ਵਕੀਲ ਵੀ ਖਰੀਦਿਆ ਜਾਂ ਕਿਦਾਂ ਸਮਝ ਲੋ ਮਤਲਬ ਵਕੀਲ ਨੂੰ ਮੈਂ 50000 ਦਿੱਤਾ ਮੈਨੂੰ ਕਹਿੰਦਾ ਵੀ 20000 ਤੁਹਾਡਾ ਬੰਦਾ ਹੋਦ ਦਿਓ ਮੈਂ ਕਿਹਾ ਸਰ ਤੁਹਾਨੂੰ ਕਿਹਾ 50000 ਦਿੱਤਾ ਵਾ ਵੀ ਤਨ ਦੇ ਦਾਂਗਾ ਪਰ ਕੋਈ ਕੰਮ ਤੇ ਕਰੋ ਕੰਮ ਕੋਈ ਕੀਤਾ ਨਹੀਂ ਉਹਨਾਂ ਨੇ ਉਸ ਤੋਂ ਬਾਅਦ 20000 ਮੈਨੂੰ ਕਹਿੰਦਾ ਮੈਂ ਤਾਂ ਆਵਾ ਜੇ 20000 ਹੋਰ ਦੋ ਕਿ ਮੈਂ ਸਾ ਤੇ ਜੇ ਨਾ ਹੋਗੇ ਤਵੇਂ ਤਾਂ ਕਮ ਹਾਂ ਲੋ ਨਹੀਂ ਆ ਕਹਿੰਦਾ ਮੈਂ ਹੈਗਾ ਹੀ ਆ ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ ਜੀਤ ਕਪੂਰ ਜੀ ਮੇਰੀ ਮੰਗ ਇਹ ਤਾਂ ਦੀ ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ ਵੀ ਜੇ ਕਤਲ ਤਾਂ ਨਾ ਮਿਲਿਆ ਤਾਂ ਮੈਂ ਜੇ ਕਦੇ ਇੱਕ ਦਿਨ ਨੂੰ ਮੈਂ ਕਰਨਾ ਜਾਂਦਾ ਮੈਂ ਕਰ ਸਕਦਾ ਇਹ ਮੇਰਾ ਮੁੰਡੇ ਚ ਜਾਣ ਹੈਗੀ ਸੀ ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਤੁਹਾਨੂੰ ਮੈਂ ਤੁਹਾਨੂੰ ਫੋਟੋ ਦੱਸਦਾ ਮੁੰਡੇ ਤੇ ਇੱਕ ਮਿੰਟ ਜੀ ਹੋਵੇ ਤੋਂ ਬਾਅਦ ਮੈਂ ਹੁਮਰ ਦਾ ਚੰਡੀਗੜ੍ਹ ਗਿਆ ਆ ਜਲਦੀ ਸਮਨ ਕਰਾਇਆ ਦੇ ਮੈਨੂੰ ਜੀ ਆ ਕਟਵਡ ਸਪਰਾਲ ਅਗਰ ਅਡੀਸ਼ਨਲ ਡਾਇਰੈਕਟਰ ਜਨਰਲ ਆਫ ਪੁਲਿਸ ਡੀਜੀਪੀ ਪੰਜਾਬ ਇਹਨਾਂ ਨੂੰ ਜਲਦੀ ਸਮਨ ਹੋਇਆ ਦਿਆ ਇਹ ਸਮਨ ਜਿਹੜਿਆ ਜੇਕਰ ਇਹਨਾਂ ਨੂੰ ਨਹੀਂ ਸਮਨ ਹੋਇਆ ਇਥੇ ਕਟੋ ਹੁੰਦਾ ਕਿਉਂਕਿ ਬਾਕੀ ਇਹਨਾਂ ਦੇ ਉੱਤੇ ਕਟਵਾ ਕਟਿੰਗ ਕੀਤੀ ਦੀ ਥੱਲੇ ਜਿੱਦਾਂ ਕਟਿੰਗ ਕੀਤੀ ਨਾ ਇਦਾਂ ਕਟਿੰਗ ਕੀਤੀ ਹੋਈ ਆ ਲਗਾਤੋਂ ਜਿਹੜਾ ਕੋਈ ਉਸ ਕੰਪਲੇਨ ਨਹੀਂ ਕੀਤੀ ਜਦੋਂ ਮੈਂ ਬੜਾ ਕੁਝ ਕੀਤਾ ਵਾ ਸੁਣਵਾਈ ਕਿਤੇ ਨਹੀਂ ਹੁੰਦੀ ਉਹ ਕਹਿੰਦਾ ਤੂੰ ਵੱਤ ਤੋਂ ਆਦ ਮਾਨ ਸਾਹਿਬ ਕੋ ਚਲ ਜੇਂਗਾ ਨਾ ਮਾਨ ਸਾਹਿਬ ਵੀ ਕਰ ਸਕਦੇ ਜੇ ਤੇ ਫੋਨ ਉਹਦਾ ਮੰਗਾਦਾ ਵਾ ਫੋਨ ਚੋ ਡਿਟੇਲ ਦਰਾਨੀਆਂ ਮੈਨੂੰ ਸਟੈਂਡੈਂਡ ਸਾਧਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਿਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ ਜੇਕਰ ਜੇ ਇਹਨਾਂ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮਕਨਨ ਸ਼ਰਮਾ ਤਾਂ ਦਿਵਲ ਦੇ ਬਸਨੀਕ ਅਸ਼ਵਨੀ ਕੁਮਾਰ ਜੋ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਸ਼ਹਿਰ ਦੇ ਅੱਛੇ ਬਸਨੀਕ ਆ ਮੈਨੂੰ ਪਤਾ ਲੱਗਾ ਕਿ ਉਹ ਕਿਸੇ ਪਰੇਸ਼ਾਨੀ ਕਰਕੇ ਟਾਵਰ ਤੇ ਚੜੇਗੇ ਪਿੱਛੇ ਉਹਨਾਂ ਨਾਲ ਕਾਫੀ ਸਾਰੀਆਂ ਪਰੇਸ਼ਾਨੀਆਂ ਆਈਆਂ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਜਾਂ ਕੱਦ ਜੋ ਉਹਨਾਂ ਦੀ ਵਾਈਫ ਵੀ ਨਹੀਂ ਠੀਕ ਹੈਗੀ ਹਨਾ ਮੇਰਾ ਖਿਆਲ ਹੈ ਉਹਨਾਂ ਨੂੰ ਕਾਫੀ ਸਾਰੀਆਂ ਗੰਭੀਰ ਪ੍ਰੋਬਲਮਸ ਆ ਇਹਨਾਂ ਦੀ ਵਾਈਫ ਨੂੰ ਤੋ ਚੰਦ ਮੁੱਦੇ ਉਹਨਾਂ ਨਾਲ ਬੀਤੇ ਜਿਹੜੇ ਮੈਨੂੰ ਕਈ ਵਾਰੀ ਉਹਨਾਂ ਨੇ ਡਿਸਕਸ ਵੀ ਕੀਤੇ ਸੋ ਮੈਂ ਉਹਨਾਂ ਨੂੰ ਮੈਨੂੰ ਮੈਂ ਉਹਨਾਂ ਨੂੰ ਇੱਥੇ ਆ ਕੇ ਰਿਕੁਐਸਟ ਕੀਤੀ ਪੀ ਅਰ ਇਦਾਂ ਮਸਲੇ ਨਹੀਂ ਹੱਲ ਹੁੰਦੇ ਤੁਸੀਂ نیچے ਆ ਜਾਓ ਪ੍ਰਸ਼ਾਸਨ ਨਾਲ ਗੱਲ ਕਰੋ ਤੇ ਮੇਰੀ ਰਿਕੁਐਸਟ ਉਹਨਾਂ ਨੇ ਮੰਨ ਲਈ ਤੋ نیچے ਆ ਗਏ ਹੁਣ ਪ੍ਰਸ਼ਾਸਨ ਨਾਲ ਗੱਲ ਕਰਦੇ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀਵਨ ਇੰਪੋਰਟੈਂਟ ਆ ਹਰ ਇਨਸਾਨ ਦਾ ਜੀਵਨ ਇੰਪੋਰਟੈਂਟ ਆ ਤੋ ਮੈਂ ਉਹਦੇ ਚ ਥੋੜੀ ਜਿਹੀ ਮਦਦ ਕੀਤੀ ਕਿਉਂਕਿ ਮੇਰੀ ਗੱਲ ਉਹ ਮੰਨ ਗਏ ਥੈਂਕ ਯੂ ਉਹ ਟਾਵਰ ਤੇ ਲੱਗਿਆ ਚੜਿਆ ਸੀਗਾ ਹੁਣ ਥੱਲੇ ਆ ਗਿਆ ਵਾ ਕਿਵੇਂ ਸੀਗਾ ਜੀ ਇਹ ਸਾਰਾ ਮੁੱਦਾ ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜਾ ਸੀ ਉਹਨਾਂ ਦਾ ਪਤਾ ਲੱਗਿਆ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ ਪ੍ਰਸ਼ਾਸਨ ਉਹ ਵਿਦ ਪੁਲਸ ਹਲਪੋ ਨਾਲ ਇੱਥੇ ਪਹੁੰਚੇ ਆ ਤੇ ਉਹਨੂੰ ਰਿਕੁਐਸਟ ਕੀਤੀ ਇਹਨੇ ਆਪਣੇ ਦੱਸਿਆ ਅ ਮੁਸ਼ਕਲਾਂ ਜਿਹੜੀਆਂ ਵੀ ਆ ਕਿ ਜਿਹੜਾ ਇਹਨਾਂ ਨਾਲ ਉਹਦੀ ਕੀ ਹੋਈ ਆ ਉਹ ਸੁਭਾਚਨ ਉਹ ਵਿਸ਼ਵਾਸ ਹੋਇਆ ਵੀ ਥੱਲੇ ਆਓਗੇ ਤੇ ਤੁਹਾਡਾ ਮਸਲਾ ਰਹੀ ਉੱਚ ਅਧਿਕਾਰ ਤੱਕ ਪਹੁੰਚਾ ਕੇ ਹੱਲ ਕਰਾ ਦੇਾਂਗੇ ਉਹਨਾਂ ਉੱਤਰ ਗਿਆ ਸਹੀ ਸ਼ਰਮ ਤੇ ਉਹਨਾਂ ਉੱਤਰ ਗਿਆ ਬਹੁਤ ਹੀ ਸਾਈ ਸਲਾਮਤ ਆਪਣੀ ਸਟੇਟਮੈਂਟ ਦੇ ਰਿਹਾ ਬਹਿ ਕੇ ਗੱਲਬਾਤ ਕੀਤੀ ਚਾਹ ਪਾਣੀ ਪਿਆ ਉਹਨੂੰ ਤੇ ਠੀਕ ਆ ਇਹ ਤਾਂ ਕੋਈ ਘਰੇਲੂ ਮਸਲੇ ਸੀ ਜੀ ਪੁਰਾਣੇ ਇਹਨਾਂ ਦੇ ਵਿੱਚ ਮਨ ਲੋ ਕਿ ਕੇਸ ਕੋਸ ਚੱਲਦਾ ਵਾ ਉਹਦੇ ਸਬੰਧ ਜੇ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ ਉਹਦੇ ਉਹਦਾ ਕਰਕੇ ਇਹ ਟੋਪਰ ਤੇ ਜੜੇ ਸੀ ਲekin ਕਿਵੇਂ ਹੁਣ ਜਿਹੜਾ ਆ ਗਿਆ ਥਲੇ ਜੀ ਹਾਂਜੀ ਨੈਪਸੀਲਾ ਸਾਹਿਬ ਆਏ ਸੀਗੇ ਨਾਲ ਐਸ ਐਚਓ ਸੀਟ ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਜਾਣਕਾਰ ਬੰਦੇ ਬੁਲਾਏ ਉਹਨਾਂ ਨੇ ਮੋਟੀਵੇਟ ਕਰਕੇ ਉਹਨਾਂ ਨੂੰ ਜਿਹੜਾ ਸਹੀ ਸਲੰਬ ਜਿਹੜਾ ਉਹ niche ਆ ਗਿਆ